ਤੇ ਸਾਰੇ ਦੇ ਧਿਆਨ 'ਚ ਇੱਕ ਚੀਜ਼ ਲਿਆਉਣਾ ਚਾਹੁੰਦੇ ਆ ਕਿ ਹਸਪੀਟਲ ਦੇ ਵਿੱਚ ਕੁਝ, ਸਾਰੇ ਨਹੀਂ, ਬਹੁਤ ਅੱਛੇ ਅੱਛੇ ਹਸਪੀਟਲ ਦੇਖੇ ਨੇ। ਸਾਡੇ ਗੁਰਦਾਸਪੁਰ ਦੇ ਵਿੱਚ ਸਿਟੀ ਹਸਪੀਟਲ ਹੈ, ਸਾਡੇ ਅਰੋੜਾ ਹਸਪੀਟਲ ਨੇ, ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਔਰ ਅੰਮ੍ਰਿਤਸਰ 'ਚ ਇਸ ਟਾਈਮ ਖੜੇ ਆ। ਸਾਡੇ ਇੱਕ ਪੇਸ਼ੈਂਟ ਇੱਥੇ ਪਿਛਲੇ 22-23 ਦਿਨ ਤੋਂ ਇੱਥੇ ਐਡਮਿਟ ਨੇ। ਐਡਮਿਟ ਸੀਗੇ ਕਿ ਉਹਨਾਂ ਨੂੰ ਇੱਕ ਅਟੈਕ ਆਇਆ ਤੇ ਇਹਨਾਂ ਨੇ ਕਿਹਾ ਜੀ ਉਹ ਸਟੈਂਟ ਪੈਣਾ, ਉਹਨਾਂ ਨੇ ਸਟੈਂਟ ਇਹਨਾਂ ਨੇ ਪਾ ਦਿੱਤਾ। ਲੇਕਿਨ ਜੋ ਸਾਡੀ ਆਪਣੀ ਆਬਜ਼ਰਵੇਸ਼ਨ, I don't know ਕਿ ਉਹ ਸਹੀ ਹੈ ਕਿ ਗਲਤ ਹੈ, ਜੇ ਅਸੀਂ ਉਸ ਕਾਰਵਾਈ ਨਾਲ, ਫੈਮਿਲੀ ਸ਼ਰੀਫ ਹੈ, ਨਹੀਂ ਪਾਣਾ ਚਾਹੁੰਦੀ, ਲੇਕਿਨ ਅਸੀਂ ਸਿਰਫ ਤੁਹਾਡੇ ਇੱਕ ਆਮ ਜਨਤਾ ਨੂੰ ਦੱਸਣ ਵਾਸਤੇ ਇਹ ਕਰ ਰਹੇ ਹਾਂ। ਉਹਨਾਂ ਦੇ ਇੱਕ 25 ਲੱਖ ਰੁਪਏ ਦਾ ਇੱਕ ਇੰਸ਼ੋਰੈਂਸ ਪਾਲਿਸੀ ਸੀ ਉਹਨਾਂ ਦੀ। ਉਹ 25 ਲੱਖ ਰੁਪਏ ਲੈਣ ਵਾਸਤੇ ਇਹਨਾਂ ਨੇ 20-22 ਦਿਨ ਤੋਂ ਉਹਨਾਂ ਨੂੰ ਆਪਣੇ ਇੱਥੇ ਹਸਪੀਟਲ ਵਿੱਚ ਵੈਂਟੀਲੇਟਰ ਤੇ ਲਾ ਕੇ ਰੱਖਿਆ ਹੈ। ਜਦ ਕਿ ਬਿਲਕੁਲ ਟੋਟਲੀ ਬੜਾ ਬੁਰਾ ਹਾਲ ਕੀਤਾ ਹੈ। ਅੱਜ ਅਲਟੀਮੇਟਲੀ, ਕੱਲ੍ਹ ਸੌਰੀ, ਪਰਿਵਾਰ ਟੁੱਟ ਗਿਆ। ਪਰਿਵਾਰ ਨੇ ਕੀ ਕੀਤਾ ਕਿ ਆਪਣੇ ਲਿਖ ਕੇ ਦੇ ਦਿੱਤਾ ਕਿ ਅਸੀਂ ਅੱਗੇ ਫਰਦਰ ਆਪਾਂ ਟ੍ਰੀਟਮੈਂਟ ਨਹੀਂ ਕਰਾਉਣਾ ਚਾਹੁੰਦੇ, ਸਾਨੂੰ ਸਾਡਾ ਪੇਸ਼ੈਂਟ ਸਾਨੂੰ ਵਾਪਸ ਕਰ ਦਿਓ। ਰਾਤੀ ਕੱਲ੍ਹ ਦੇ ਐਪਲੀਕੇਸ਼ਨ ਦਿੱਤੀ ਹੈ, ਅੱਜ ਅਗਲਾ ਦਿਨ ਆ ਗਿਆ ਹੈ ਔਰ ਅਸੀਂ ਗੁਰਦਾਸਪੁਰ ਤੋਂ ਸਵੇਰੇ, ਦੇਖੋ ਸਾਡੇ ਅੰਮ੍ਰਿਤਸਰ ਦੇ ਸਾਰੇ ਹਿੰਦੂ ਸੰਗਠਨ ਦਵੇਸਰ ਜੀ ਨੇ, ਸਾਡੇ ਅੰਕਿਤ ਜੀ ਨੇ, ਸਾਡੇ ਸਮੀਰ ਭਾਜੀ ਆਏ ਨੇ, ਉਹਨਾਂ ਦੇ ਸਾਥੀ ਆਏ ਨੇ, ਸਾਡੇ ਬਹਿਲ ਸਾਹਿਬ ਆਏ ਨੇ, ਠੀਕ ਹੈ ਨਾ? ਅਸੀਂ ਸਾਰੇ ਇਸ ਕਰਕੇ ਇੱਥੇ ਆਏ ਆ ਕਿ ਵੀ ਇੱਕ ਫੈਮਿਲੀ ਨੂੰ ਇਨਸਾਫ ਦਿਲਵਾ ਸਕੀਏ। ਲੇਕਿਨ ਸਾਨੂੰ ਵੀ ਇੱਥੇ 5 ਘੰਟੇ ਤੋਂ ਇੱਥੇ ਬਿਠਾਇਆ ਗਿਆ। 5 ਘੰਟੇ ਤੋਂ ਕਹਿ ਰਹੇ ਨੇ ਕਿ ਆਪਾਂ ਅਪਰੂਵਲ ਦੇਣ ਵਾਸਤੇ ਭੇਜਿਆ ਹੋਇਆ, ਸਾਨੂੰ ਅਪਰੂਵਲ ਨਹੀਂ ਜਾ ਰਹੀ, ਸਾਨੂੰ ਪੈਸੇ ਨਹੀਂ ਆ ਰਹੇ ਇੰਸ਼ੋਰੈਂਸ ਕੰਪਨੀ ਵੱਲੋਂ। ਅਸੀਂ ਪੁੱਛਿਆ ਜੀ ਇਹ ਕਿਉਂ? ਕਹਿੰਦੇ ਭਾਜੀ ਇਹ ਤੁਹਾਡਾ ਜਾਂ ਸਾਡਾ ਕਸੂਰ ਨਹੀਂ ਹੈ, ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਉਹ ਸਾਰਿਆਂ ਨੂੰ ਖਰਾਬ ਕਰਦੀਆਂ, ਸਿਰਫ ਤੁਹਾਡੇ ਪੇਸ਼ੈਂਟ ਨੂੰ ਨਹੀਂ, ਸਾਰੇ ਪੇਸ਼ੈਂਟ ਨੂੰ ਇਦਾਂ ਹੀ ਕਰਦੇ ਨੇ। ਤੇ ਸੋ ਅਸੀਂ ਸਰਕਾਰਾਂ ਅੱਗੇ ਮੰਗ ਕਰਦੇ ਹਾਂ, ਇੱਕ ਪਾਸੇ ਤਾਂ ਆਪਾਂ ਬੜੀਆਂ ਉਹ ਇੱਕ ਦਲੀਲਾਂ ਦਿੰਦੇ ਆ ਕਿ ਸਾਡੇ ਮੈਡੀਕਲ ਤੁਹਾਡੇ ਫ੍ਰੀ ਕਰ ਦਿੱਤੇ ਆਪਾਂ, ਜਿਹੜੇ ਆ ਕੀ ਖੋਲੇ, ਡਿਸਪੈਂਸਰੀਆਂ ਖੋਲੀਆਂ, ਬੜਾ ਕੁਝ ਕੀਤਾ ਇਹੋ ਜਿਹਾ। ਬਟ ਜਿਹੜੇ ਪ੍ਰਾਈਵੇਟ ਹਸਪੀਟਲਸ ਨੇ ਉਹਦੇ ਵਿੱਚ ਪੇਸ਼ੈਂਟ ਨੂੰ ਕੀ ਹੋ ਰਿਹਾ ਦੇਖੋ। ਅੱਜ ਮਰੀਜ਼ ਆਪਾਂ ਡੈੱਡ ਬੋਡੀ ਲੈ ਕੇ ਜਾਣਾ, ਮਤਲਬ ਕਿ ਉਹਨੂੰ ਡੈਥ ਹੋ ਚੁੱਕੀ ਹੈ ਉਹਦੀ, ਕਾਫੀ ਦਿਨ ਤੋਂ ਹੋ ਚੁੱਕੀ ਹੈ। ਬਟ ਅਸੀਂ ਪੋਜੀਸ਼ਨ ਇਹ ਕਰ ਰਹੇ ਹਾਂ, ਉਹਨਾਂ ਦੀ ਜਿਹੜੇ ਆਪਾਂ ਦੇਖਿਆ ਨਾ, ਉਹਦੇ ਜੋ ਟ੍ਰੀਟਮੈਂਟ ਹੋਇਆ ਸੀਗਾ, ਇਨਫੈਕਟਡ ਸੀਗਾ ਪੂਰਾ ਪਾਰਟ ਜਿਹੜਾ ਇਹਨਾਂ ਨੇ ਜਦੋਂ ਸਟੈਂਟ ਪਾਇਆ ਇਹਨਾਂ ਨੇ, ਔਰ ਉਹਦੇ ਵਿੱਚ ਫੰਗਸ ਲੱਗੀ ਹੋਈ ਸੀਗੀ। ਇਹਨਾਂ ਨੇ ਬਾਹਰੋਂ ਟ੍ਰੀਟ ਕਰਕੇ ਉਹਨੂੰ ਰਿਮੂਵ ਕਰ ਦਿੱਤਾ, ਲੇਕਿਨ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕਿ ਉਹ ਬਿਲਕੁਲ ਵੀ ਉਹਨਾਂ ਨੂੰ ਬਿਲਕੁਲ ਹੋਸ਼ ਨਹੀਂ ਰਹੀ, ਕੁਝ ਨਹੀਂ ਰਿਹਾ। ਅੱਜ ਅਸੀਂ ਕਹਿੰਦੇ ਸਾਨੂੰ ਬੋਡੀ ਦੇ ਦਿਓ ਯਾਰ, ਲੇਕਿਨ ਸਵੇਰ ਤੋਂ ਸਾਨੂੰ ਤੰਗ ਕੀਤਾ ਜਾ ਰਿਹਾ ਇੱਥੇ ਆ ਕੇ ਕਿ ਬਈ ਇੰਸ਼ੋਰੈਂਸ ਪਾਲਿਸੀ ਦੇ ਸਾਨੂੰ ਪੈਸੇ ਆਣਗੇ ਤਾਂ ਫੇਰ ਤੁਹਾਨੂੰ ਦੇਵਾਂਗੇ। ਇੱਕ ਪਰਿਵਾਰ ਦੀ ਜੋ ਫੀਲਿੰਗਸ ਹੈਗੀਆਂ ਵਾ, ਆਪਣੇ ਪਰਿਵਾਰ ਦੇ ਇੱਕ ਸਦੱਸਿਆ ਜਾਣ ਦੀਆਂ, ਇਹਨਾਂ ਨੂੰ ਉਹ ਨਹੀਂ ਸਮਝ ਆ ਰਹੀਆਂ। ਵਾਕਈ ਅਸੀਂ ਕਹਿੰਦੇ ਹਾਂ ਕਿ ਕੁਝ ਜਿਹੜੇ ਹਸਪੀਟਲ ਨੇ ਉਹ ਵਾਕਈ ਕਤਲਗਾਹ ਬਣ ਚੁੱਕੇ ਨੇ। ਅੱਜ ਅਸੀਂ ਡੀਸੀ ਸਾਹਿਬ ਅੰਮ੍ਰਿਤਸਰ ਦੇ ਧਿਆਨ ਚ ਲਿਆਂਦੀ ਇਹ ਗੱਲ, ਸਾਡੇ ਐਸਐਸਪੀ ਸਾਹਿਬ ਨੇ ਧਿਆਨ ਚ ਲਿਆਂਦੀ, ਉਹਨਾਂ ਨੇ ਸਪੋਰਟ ਕੀਤੀ। ਫਿਰ ਇਹਨਾਂ ਨੂੰ ਹੁਣ ਆ ਕੇ ਉਹਨਾਂ ਦਾ ਦਬਾਅ ਬਣਿਆ ਤੇ ਇਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਬੋਡੀ ਦੇ ਦਿੱਤੀ। ਤੇ ਸੋ ਇਹ ਇੰਨੀਆਂ ਸੰਗਠਨਾਂ ਦੇ ਆਉਣ ਦੇ ਬਾਅਦ ਅਗਰ ਕਿਸੇ ਵਿਅਕਤੀ ਨੂੰ ਇਨਸਾਫ ਮਿਲਿਆ ਤੇ ਫਿਰ ਆਮ ਵਿਅਕਤੀ ਦਾ ਕੀ ਹੁੰਦਾ ਹੋਏਗਾ? ਇਸ ਲਈ ਮੈਂ ਸਰਕਾਰ ਅੱਗੇ ਮੰਗ ਕਰਦਾ, ਸਾਡੇ ਸਾਰੇ ਵੱਲੋਂ ਮੰਗ ਕਰਦੇ ਹਾਂ ਅਸੀਂ ਕਿ ਐਟਲੀਸਟ ਥੋੜਾ ਬਹੁਤਾ, ਥੋੜਾ ਬਹੁਤਾ ਇਨਸਾਨੀਅਤ ਨੂੰ ਜਿੰਦਾ ਰਹਿਣ ਦਿਓ। ਔਰ ਵਾਕਈ ਜੇ ਮੈਡੀਕਲ ਲਾਈਨ ਦੇ ਵਿੱਚ ਕੁਝ ਠੀਕ ਕਰਨਾ ਹੈ ਤੇ ਇਹ ਇੰਸ਼ੋਰੈਂਸ ਕੰਪਨੀਆਂ ਔਰ ਜਿਹੜੀ ਇਹਨਾਂ ਦੀ ਜੋ ਡੀਲਿੰਗ ਹੈਂਡ ਹੁੰਦੇ ਨੇ, ਇਹਨਾਂ ਤੇ ਥੋੜਾ ਜਿਹਾ ਸ਼ਿਕੰਜਾ ਕੱਸੋ ਤਾਂ ਕਿ ਮਰੀਜ਼ ਜਿਹੜੇ ਆ ਉਹ ਪਰੇਸ਼ਾਨ ਨਾ ਹੋਣ, ਉਹਨਾਂ ਦੇ ਪਰਿਵਾਰ ਪਰੇਸ਼ਾਨ ਨਾ ਹੋਣ। ਜੈ ਹਿੰਦ, ਭਾਰਤ ਮਾਤਾ ਕੀ ਜੈ।